ਅਸੀਂ ਐਲਾਨ ਕਰਦੇ ਹਾਂ ਕਿ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ ਮੀਡੀਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸ਼ੰਭੂ ਮੋਰਚੇ ਦੇ ਉੱਤੇ ਚੱਲ ਰਹੀਆਂ ਦੋਨਾਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ, ਗਲਤ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ।
ਸਟੇਜ ਤੋਂ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਇਹ ਏਕਤਾ ਦਾ ਮਤਾ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਹੱਕ ਵਿੱਚ ਪੜ੍ਹਿਆ ਗਿਆ। ਮੋਗਾ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ ਦੀ ਮਹਾਂ ਪੰਚਾਇਤ ਹੋਈ, ਜਿੱਥੋਂ ਕਿਸਾਨੀ ਮੰਗਾਂ ਨੂੰ ਲੈ ਕੇ ਇਕਜੁੱਟਤਾ ਦਾ ਸਾਂਝਾ ਸੱਦਾ ਦਿੱਤਾ ਗਿਆ। ਕਈ ਐਲਾਨ ਕੀਤੇ ਗਏ। ਇਸੇ ਦੌਰਾਨ ਏਕਤਾ ਦਾ ਮਤਾ ਵੀ ਪੜ੍ਹਿਆ ਗਿਆ, ਜਿਸ ਨੂੰ ਪੰਡਾਲ ਵਿੱਚ ਮੌਜੂਦ ਕਿਸਾਨਾਂ ਨੇ ਹੱਥ ਖੜ੍ਹੇ ਕਰਕੇ ਪ੍ਰਵਾਨ ਕੀਤਾ। ਮਹਾਂ ਪੰਚਾਇਤ ਦੀ ਮੰਚ ਤੋਂ ਖਨੌਰੀ ਅਤੇ ਸ਼ੰਭੂ ਬਾਰਡਰ ਉੱਪਰ ਚੱਲ ਰਹੇ ਅੰਦੋਲਨ ਖਿਲਾਫ ਕਿਸਾਨ ਆਗੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਤੋਂ ਵੀ ਵਰਜਿਆ ਗਿਆ ਹੈ। ਉਗਰਾਹਾਂ ਧੜੇ ਦੇ ਮੁਖੀ ਜੋਗਿੰਦਰ ਸਿੰਘ ਉਗਰਾਹਾਂ ਨੇ ਸਟੇਜ ਤੋਂ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਤੋਂ ਸਹਿਮਤੀ ਮੰਗੀ ਹੈ ਕਿ ਸਾਂਝੇ ਸੰਘਰਸ਼ ਦਾ ਸੱਦਾ ਦੇਣ ਲਈ ਉਹ ਯਤਨਸ਼ੀਲ ਹੋਣ।
ਸਾਂਝੇ ਘੋਲ ਲਈ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਖਿੰਡਾ ਦੇਣ ਦੀ ਮੰਗ ਨੂੰ ਜਾਂ ਯਤਨਾਂ ਨੂੰ ਜਾਂ ਭਾਵਨਾ ਨੂੰ ਸਮੁੱਚੇ ਘੋਲ ਲਈ ਨੁਕਸਾਨਦਾਇਕ ਸਮਝਦੇ ਹਨ। ਹਕੂਮਤ ਖਿਲਾਫ ਵਰਤੀ ਜਾਣ ਵਾਲੀ ਸਾਂਝੀ ਤਾਕਤ ਨੂੰ ਆਪਸ ਵਿੱਚ ਖਾਰਜ ਕਰਨ ਲਈ ਦੀ ਕਾਰਵਾਈ ਸਮਝਦੇ ਹਨ। ਅਜਿਹਾ ਨਹੀਂ ਹੋਣਾ ਚਾਹੀਦਾ। ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਦੇ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਇੱਕ ਦੂਜੇ ਦੇ ਸੱਦਿਆਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰਗਿਜ਼ ਨਹੀਂ ਹੋਣਗੇ।
ਉੱਥੇ 6 ਮੈਂਬਰੀ ਕਮੇਟੀ ਕੱਲ੍ਹ ਖਨੌਰੀ ਬਾਰਡਰ ਤੇ ਜਾ ਕੇ ਮਹਾਂ ਪੰਚਾਇਤ ਵਿੱਚ ਇਕਜੁੱਟ ਹੋ ਕੇ ਪਾਸ ਕੀਤੇ ਗਏ ਮਤੇ ਕਿਸਾਨ ਆਗੂਆਂ ਦੇ ਸਾਹਮਣੇ ਰੱਖੇਗੀ। ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅੱਜ ਸਟੇਜ ਤੋਂ ਲੋਕਾਂ ਵਿੱਚ ਫੈਲੀ ਇਹ ਗਲਤ ਧਾਰਨਾ ਕਿ ਕਿਸਾਨ ਇਕੱਠੇ ਨਹੀਂ ਹੁੰਦੇ, ਉਸ ਨੂੰ ਦੂਰ ਕੀਤਾ ਗਿਆ।
ਜਿਹੜਾ ਅਸੀਂ ਪਹਿਲਾਂ ਪ੍ਰਸਤਾਵ ਲੈ ਕੇ ਗਏ, ਅਸੀਂ ਪਹਿਲਾਂ ਚਿੱਠੀ ਭੇਜੀ ਸੀ, ਉਹਨਾਂ ਨੂੰ WhatsApp ਕੀਤੀ ਹੈ ਚਿੱਠੀ। ਜਿਹੜਾ ਹੁਣ ਜਾਵਾਂਗੇ, ਅਸੀਂ ਫਿਜ਼ੀਕਲੀ ਮਿਲਣ ਜਾਵਾਂਗੇ, ਫਿਜ਼ੀਕਲ ਜਾ ਕੇ ਮਿਲ ਕੇ ਕਹਿ ਕੇ ਆਵਾਂਗੇ ਵੀ ਤੁਹਾਨੂੰ ਆਉਣਾ ਚਾਹੀਦਾ। ਦੇਖੋ, ਸਾਡੀ ਜ਼ਿੰਮੇਵਾਰੀ ਹੈਗੀ ਜਨਤਾ ਦੇ ਵਿੱਚ ਜਿਹੜੀਆਂ ਭਾਵਨਾਵਾਂ ਪਈਆਂ ਨੇ, ਜਨਤਾ ਨੂੰ ਕਹਿੰਦਾ ਪਹਿਲਾਂ ਨਹੀਂ ਪਤਾ ਨਹੀਂ ਲੱਗਦਾ ਵੀ ਏਕਤਾ ਦਾ ਕੌਣ ਪ੍ਰਯਾਸ ਕਰ ਰਿਹਾ, ਕੌਣ ਨਹੀਂ ਕਰਦਾ, ਕਿੰਨਾ ਕੁ ਕੋਈ ਯਤਨ ਕਰਦਾ। ਅਸੀਂ ਆਪਦੇ ਯਤਨ ਜਾਰੀ ਰੱਖਾਂਗੇ। ਅਸੀਂ ਇਸ ਕਰਕੇ ਅੱਜ ਭਰੀ ਸਟੇਜ ਦੇ ਵਿੱਚ ਆਪਣੇ ਮਤ ਵੀ ਪਾਸ ਕੀਤੇ ਨੇ, ਮਤ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਏ ਨੇ ਵੀ ਸਾਡੀ ਏਕਤਾ ਕਿਵੇਂ ਹੋ ਸਕਦੀ ਹੈ, ਅਸੀਂ ਕਿਵੇਂ ਇਕੱਠੇ ਚੱਲ ਸਕਦੇ ਹਾਂ।
ਕਿਸਾਨ ਆਗੂ ਰਕੇਸ਼ ਟਿਕੈਤ ਵੀ ਇਸ ਮਹਾਂ ਪੰਚਾਇਤ ਵਿੱਚ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਇਹ ਲੜਾਈ ਪੰਜਾਬ ਤੋਂ ਬਾਹਰ ਜਾਣੀ ਚਾਹੀਦੀ ਹੈ।
ये लड़ाई पंजाब की धरती से लड़ाई आगे जानी चाहिए। जो बयानों को तोड़ मरोड़ कर दिया गया है, भावनाओं को ठेस पहुंचाई गई है, हमने कहा कि ये लड़ाई अभी पंजाब की जमीन पे है। जब तक ये लड़ाई पंजाब का बॉर्डर क्रॉस नहीं करेगी, जब तक जहां पे भारत सरकार की पार्टियों की सरकारें हैं, वो हरियाणा हो, वो दिल्ली के आसपास हो, वो उत्तर प्रदेश हो, ये लड़ाई वहां तक जानी चाहिए।
ਦੱਸ ਦਈਏ ਕਿ ਕਰੀਬ ਪਿਛਲੇ 11 ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਅੰਦੋਲਨ ਚੱਲ ਰਿਹਾ ਹੈ, ਜਿਸ ਵਿੱਚ ਜਗਜੀਤ ਸਿੰਘ ਡੱਲੇਵਾਲ ਪਿਛਲੇ 26 ਨਵੰਬਰ ਤੋਂ ਮਰਨ ਵਰਤ ਉੱਤੇ ਬੈਠੇ ਨੇ।